ਹਾਂਜੀ, ਸਵਾਗਤ ਹੈ ਤੁਹਾਡਾ stichnow channel ਤੇ। ਅੱਜ ਅਸੀਂ ਤੁਹਾਨੂੰ frock ਦੱਸਾਂਗੇ, ਅੰਬਰੇਲਾ frock। ਜਿਸ ਤਰ੍ਹਾਂ ਆਪਣੇ ਘਰਾਂ ਦੇ ਵਿੱਚ ਕਈ ਵਾਰੀ ਟੋਟੇ ਬਚੇ ਪਏ ਹੁੰਦੇ ਆ ਕੱਪੜੇ ਛੋਟੇ ਛੋਟੇ, ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਇਹਦਾ ਕੀ ਕਰੀਏ, ਹਨਾ। ਆਪਾਂ ਉੱਦਾਂ ਛੋਟੀ ਜਿਹੀ ਫੈਂਸੀ frock cutting ਦੱਸਾਂਗੇ ਤੁਹਾਨੂੰ ਕਿੱਦਾਂ ਕਰਨੀ ਹੈਗੀ। ਇਹ ਜਿਹੜੀ ਆਪਾਂ frock ਕੱਟਾਂਗੇ, ਇਹ ਆਪਾਂ ਜਿਵੇਂ ਸ਼ਰਟ ਜਾਂ ਛੋਟੀ ਜਿਹੀ ਸ਼ਰਟ, ਟੀ ਸ਼ਰਟਾਂ ਦੇ ਨਾਲ ਵੀ ਪੈ ਜਾਂਦੀ ਹੈਗੀ, ਸ਼ਾਰਟਸ ਬਣ ਜਾਣੀ ਹੈ ਇਹ। ਇਸ ਤਰ੍ਹਾਂ ਇਹਨੇ ਕੱਪੜਾ ਪਿਆ ਹੁੰਦਾ, ਇਸ ਤਰ੍ਹਾਂ ਕੱਪੜਾ ਲੈ ਕੇ ਆਪਾਂ ਕੱਪੜਾ ਖੋਲ੍ਹ ਲਿਆ, ਇੱਦਾਂ ਇਹ ਕੱਪੜਾ ਹੈਗਾ ਆਪਣੇ ਕੋਲੇ, ਇਹਨੂੰ ਇਸ ਤਰ੍ਹਾਂ ਕਰ ਲੈਣਾ। ਆਹ ਚੁੰਡ ਆ ਜਿਹੜੀ ਇੱਥੋਂ ਪਕੜ ਕੇ ਇੱਦਾਂ ਇਸ ਤਰ੍ਹਾਂ ਕਰ ਲਿਆ। ਫਿਰ ਆਹ ਚੁੰਡ ਜਿਹੜੀ ਚੱਕਣੀ ਆ ਆਪਾਂ, ਇਹਨੂੰ ਇਸ ਤਰ੍ਹਾਂ ਜਿਹੜੀ ਤ੍ਰਿਕੋਣ ਬਣਾ ਲੈਣੀ ਹੈਗੀ। ਤ੍ਰਿਕੋਣ ਬਣਾ ਕੇ ਇਸ ਤਰ੍ਹਾਂ ਚੀਜ਼ ਇਸ ਤਰ੍ਹਾਂ ਬਣ ਗਈ ਨਾ, ਫਿਰ ਆਪਾਂ ਇਹਨੂੰ ਦੇਖ ਲੈਣਾ ਗਾ। ਸ਼ੋਰਟ ਹੀ ਬਣ ਜਾਣੀ, ਓਨਾ ਹੀ ਰੱਖ ਸਕਦੇ ਜਿੰਨਾ ਕੁ ਆਪਣਾ ਇਹ ਆਉਂਦਾ ਗਾ। 16.5 ਆਇਆ ਇਹ, 16.5 ਇੰਚ। ਇੱਦਾਂ ਇਹਦਾ ਘੇਰ ਬਣਾ ਲੈਣਾ ਗਾ, ਅੰਬਰੇਲਾ ਦੀ ਤਰ੍ਹਾਂ ਹੀ ਬਣ ਜਾਣੀ ਹੈ ਅੰਬਰੇਲਾ frock. ਇੱਥੋਂ ਆਪਾਂ ਹਿੱਪ ਵੇਖ ਲੈਣੀ ਹੈ ਕਿ ਕਿੰਨੀ ਕੁ ਆਪਾਂ ਰੱਖਣਾ ਹੈਗਾ ਲੱਕ। ਉੱਪਰੋਂ ਆਪਾਂ 4.5 ਇੰਚ ਕੱਟਾਂਗੇ, 4.5 ਇੰਚ cutting ਕਰਾਂਗੇ ਇਹਦੀ ਇਸ ਤਰ੍ਹਾਂ। ਫਿਰ ਆਪਾਂ ਇਹਨੂੰ ਨੀਚੋਂ ਕੱਟਣਾ ਇਸ ਤਰ੍ਹਾਂ। ਇਸ ਤਰ੍ਹਾਂ ਇਹ ਆ ਜਾਣੀ। ਫਿਰ ਆਪਾਂ ਉੱਪਰ ਜਿਹੜੀ ਇਹਦੇ ਇਸ ਤਰ੍ਹਾਂ ਜਦੋਂ ਬਣ ਗਈ, ਇਹ ਵਧੀਆ ਸੀਤੀ ਗਈ, ਇਸ ਤਰ੍ਹਾਂ ਇਹਦੇ ਵਲ ਪੈਣਗੇ। ਫਿਰ ਆਪਾਂ ਇਹਦੇ ਵਿੱਚ ਇਲਾਸਟਿਕ ਪਾ ਸਕਦੇ ਹਾਂ ਇਸ ਤਰ੍ਹਾਂ ਪੱਟੀ ਲੈ ਕੇ। ਜੇ ਆਪਣਾ ਇਹ ਘੇਰ ਘੱਟ ਆ, ਹਿੱਪ ਘੱਟ ਆ, ਤਾਂ ਇਹਨੂੰ ਆਪਾਂ ਹੋਰ ਗੋਲਾਈ ਦੇ ਅਕੋਰਡਿੰਗ ਇਸ ਤਰ੍ਹਾਂ ਕੱਟ ਸਕਦੇ ਆਂਗੇ। ਇੱਦਾਂ ਹੀ ਫੜ ਕੇ ਇਹਨੂੰ ਇੱਥੋਂ ਕੱਟ ਸਕਦੇ ਹਾਂ ਇਸ ਤਰ੍ਹਾਂ। ਥੋੜ੍ਹੀ ਥੋੜ੍ਹੀ ਲਾਹੁਣੀ ਹੁੰਦੀ, ਜ਼ਿਆਦਾ ਨਹੀਂ ਮਤਲਬ ਕਿ ਲਾਹੁਣੀ। ਇਸ ਤਰ੍ਹਾਂ ਜਿਹੜੀ ਆਪਾਂ ਪੱਟੀ ਰੱਖ ਕੇ frock ਤਿਆਰ ਕਰ ਸਕਦੇ ਹਾਂ। ਇਸ ਤਰ੍ਹਾਂ ਬਣ ਜਾਣੀ ਹੁੰਦੀ ਹੈ ਇਹ, ਇਸ ਤਰ੍ਹਾਂ ਆ ਜਾਣੀ। ਆਪਾਂ ਇਹਨੂੰ ਵਧਾ ਵੀ ਸਕਦੇ ਹਾਂ, ਉੱਪਰੋਂ ਹਿੱਪ ਘਟਾ ਵੀ ਸਕਦੇ ਹਾਂ, ਆਪਾਂ ਇੱਦਾਂ ਜਿੰਨੀ ਮਰਜ਼ੀ ਬਣਾ ਸਕਦੇ ਹਾਂ ਇਹਦੀ। Thank you. ਇਸ ਤਰ੍ਹਾਂ ਬਣ ਕੇ ਆ ਜਾਣੀ ਆ ਇਹ। ਉੱਪਰ ਆਪਾਂ ਇਲਾਸਟਿਕ ਵੀ ਪਾ ਸਕਦੇ ਹੈਗੇ। ਬਹੁਤ ਸੋਹਣੀ frock ਬਣਦੀ ਹੈਗੀ।